ਅਮਰ ਸਿੰਘ ਚਮਕੀਲਾ ਕੋਟ ਫਤੂਹੀ ਦਾਤੇ ਚੇਲੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪ੍ਰੋਗਰਾਮ ਲਾਣ ਆਇਆ ਸੀ। ਲਾ ਕੇ ਵਾਪਸੀ ਤੇ ਜਦੋਂ ਗਏ ਆਪਣੇ ਦਫ਼ਤਰ ਜਾ ਕੇ, ਚਮਕੀਲੇ ਨੇ ਸਾਰੇ ਸਾਜ਼ੀਆਂ ਨੂੰ ਪੈਸੇ ਦਿੱਤੇ ਤੇ ਹਰਜੀਤ ਗਿੱਲ ਨੂੰ ਪੈਸੇ ਫੜਾਉਣ ਲੱਗਾ ਤੇ ਕਹਿੰਦਾ, "ਬਾਈ, ਅੱਜ ਤੂੰ ਖਰੀ ਨਹੀਂ ਕੀਤੀ।" ਉਹ ਕਹਿੰਦਾ, "ਬਾਈ ਜੀ, ਕੀ ਹੋਇਆ?" ਕਹਿੰਦਾ, "ਯਾਰ, ਅੱਜ ਤੂੰ ਸਾਰਾ ਹੀ, ਮੈਂ ਲਗਾਉਂਦਾ ਕੁਛ ਸੀ ਤੇ ਤੂੰ ਸੁਰ ਕੋਈ ਲਾਉਂਦਾ ਸੀਗਾ, ਤੇਰਾ ਹਾਰਮੋਨੀਅਮ ਵੀ ਬੇਸੁਰੇ ਸੀਗੇ, ਤੇ ਵਜ੍ਹਾ ਦੱਸ।" ਹਰਜੀਤ ਗਿੱਲ ਸਾਈਡ ਜਿਹਾ ਹੋ ਗਿਆ ਤੇ ਚਮਕੀਲਾ ਉਹਨੂੰ ਜੱਫੀ ਪਾ ਕੇ ਬਾਹਰ ਪਾਰਕ ਵੱਲ ਨੂੰ ਲੈ ਕੇ ਤੁਰ ਪਿਆ ਤੇ ਉੱਥੇ ਪੁੱਛਿਆ, ਕਹਿੰਦਾ, "ਗੱਲ ਦੱਸ ਕੀ ਆ?" ਫਿਰ ਹਰਜੀਤ ਗਿੱਲ ਨੇ ਆਪਣੀ ਸਟੋਰੀ ਦੱਸੀ। ਕਹਿੰਦਾ, "ਬਾਈ ਜੀ, ਜਦੋਂ ਮੈਂ ਪੜ੍ਹ ਕੇ ਹਟ ਗਿਆ ਸੀਗਾ ਤੇ ਕਹਿੰਦਾ ਮੇਰੀ ਮਾਂ ਨੇ ਮੈਨੂੰ ਔਖੇ ਹੋ ਕੇ ਪਾਲਿਆ ਸੀਗਾ ਤੇ ਸਾਡੇ ਇੱਕ ਅਮਰੂਦਾਂ ਦਾ ਬਾਗ ਹੁੰਦਾ ਸੀ, ਉੱਥੇ ਇੱਕ ਬਾਬਾ ਆਉਂਦਾ ਹੁੰਦਾ ਸੀਗਾ, ਉਹ ਬਾਬਾ ਤੂੰਬਾ ਵਜਾਉਂਦਾ ਹੁੰਦਾ ਸੀ। ਮੈਂ ਉੱਥੋਂ ਤੂੰਬਾ ਵਜਾਉਣਾ ਸਿੱਖ ਲਿਆ। ਤੂੰਬੇ ਤੋਂ ਬਾਅਦ ਮੈਂ ਤੂੰਬੀ, ਤੇ ਕਹਿੰਦਾ ਉੱਤੇ ਤੂੰਬੀ ਵਜਾਉਂਦਾ ਪਿੰਡ 'ਚ ਘੁੰਮਦਾ ਹੁੰਦਾ ਸੀ ਤੇ ਕਹਿੰਦਾ ਸਾਡੇ ਨਾਲ ਦੇ ਪਿੰਡ ਦੇ ਕੁੜੀ ਨਾਲ ਮੈਨੂੰ ਕਹਿੰਦਾ ਬਾਈ ਜੀ ਪਿਆਰ ਹੋ ਗਿਆ ਤੇ ਮੈਂ ਉਸ ਕੁੜੀ ਨਾਲ ਬਹੁਤ ਮੁਹੱਬਤ ਕਰਨ ਲੱਗ ਪਿਆ ਸੀ ਤੇ ਨਾਲੇ ਗਾਣੇ ਗਾਉਂਦਾ ਹੁੰਦਾ ਸੀ। ਪਰ ਕਹਿੰਦਾ ਜਦੋਂ ਉਸ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਾ ਬਾਈ ਜੀ, ਤਾਂ ਉਹਦਾ ਉਹਨਾਂ ਨੇ ਵਿਆਹ ਕਰ ਦਿੱਤਾ ਤੇ ਮੈਂ ਕਹਿੰਦਾ ਫਿਰ ਇੱਧਰ ਆ ਗਿਆ, ਕੇ ਦੀਪ ਨਾਲ ਹਾਰਮੋਨੀਅਮ ਵਜਾਉਣ ਲੱਗ ਪਿਆ, ਕੇ ਦੀਪ ਤੋਂ ਬਾਅਦ ਸੁਰਿੰਦਰ ਛਿੰਦੇ ਨਾਲ ਵਜਾਉਣ ਲੱਗ ਪਿਆ, ਉਸ ਤੋਂ ਬਾਅਦ ਬਾਈ ਜੀ ਕਹਿੰਦਾ ਮੈਂ ਤੁਹਾਡੇ ਨਾਲ ਆ ਕੇ ਰਲ ਗਿਆ, ਹਨਾ। ਤੇ ਪਰ ਅੱਜ ਜਦੋਂ ਤੁਸੀਂ ਉਸੇ ਏਰੀਏ 'ਚ ਪ੍ਰੋਗਰਾਮ ਲਾਉਣ ਗਏ ਦਾਤੇ ਚੇਲੇ, ਮੇਰਾ ਉਹ ਪਿੰਡ ਆ, ਕਹਿੰਦਾ ਬਾਈ ਜੀ ਕੋਟ ਫਤੂਹੀ ਲਾਗੇ ਹੁਸ਼ਿਆਰਪੁਰ ਜ਼ਿਲ੍ਹੇ 'ਚ, ਤੇ ਮੈਨੂੰ ਕਹਿੰਦਾ ਉਹੀ ਕੁੜੀ ਮੇਰੀਆਂ ਅੱਖਾਂ ਸਾਹਮਣੇ ਜਦੋਂ ਘੁੰਮੀ, ਜਦੋਂ ਉਹੀ ਸੀਨ ਮੇਰੀਆਂ ਅੱਖਾਂ ਸਾਹਮਣੇ ਸਾਰੇ ਹੂਬਹੂ ਆਏ, ਤੇ ਕਹਿੰਦਾ ਬਾਈ ਜੀ ਮੈਂ ਬੇਸੁਰ ਹੋ ਗਿਆ, ਮੈਂ ਤੇ ਕੁਝ ਕਾਬੂ ਹੀ ਨਾ ਰਿਹਾ, ਮੈਂ ਉਹਨਾਂ ਦੁੱਖਾਂ 'ਚ ਡੁੱਬਾ ਰਿਹਾ। ਤੇ ਚਮਕੀਲਾ ਕਹਿੰਦਾ ਵੀ ਬਾਈ ਫਿਰ ਇਹਦਾ ਮੇਰੇ ਪ੍ਰੋਗਰਾਮ ਨਾਲ, ਮੇਰੇ ਅਖਾੜੇ ਨਾਲ ਕੀ ਵਾਹ ਵਾਸਤਾ? ਫਿਰ ਹਰਜੀਤ ਗਿੱਲ ਉਹਨੂੰ ਕਹਿੰਦਾ ਚਮਕੀਲੇ ਨੂੰ, ਕਹਿੰਦਾ, "ਬਾਈ ਜੀ, ਉਹ ਜਿਹੜਾ ਮੈਂ ਗੀਤ ਗਾਉਣਾ ਹੁੰਨਾ, ਕਰ ਯਾਦ ਕੁੜੇ, ਕਦੇ ਮੂੰਹ 'ਚ ਬੁਰਕੀਆਂ ਪਾਉਂਦੀ ਸੈਂ, ਕਰ ਯਾਦ ਕੁੜੇ, ਹੈਂ, ਮੇਰੀ ਹਿੱਕ ਦਾ ਬਲ ਕਹਾਉਂਦੀ ਸੀ, ਕਰ ਯਾਦ ਕੁੜੇ।" ਉਹ ਕਹਿੰਦਾ, "ਬਾਈ ਜੀ, ਮੈਂ ਉਸੇ ਕੁੜੀ ਦੀ ਯਾਦ 'ਚ ਗਾਉਣਾ ਹੁੰਨਾ ਆ।" ਕਹਿੰਦਾ, "ਉਹ ਗੀਤ ਮੈਂ ਤਾਂ ਗਾਉਣਾ ਹੁੰਨਾ ਆ ਕਿ ਉਸ ਕੁੜੀ ਤੱਕ ਮੇਰੀ ਆਵਾਜ਼ ਪਹੁੰਚ ਜਾਵੇ ਕਿ ਮੈਂ ਅੱਜ ਵੀ ਉਹਨੂੰ ਉਨਾ ਹੀ ਪਿਆਰ ਕਰਦਾ ਆ ਜਿੰਨਾ ਪਹਿਲਾਂ ਕਰਦਾ ਹੁੰਦਾ ਸੀਗਾ।" ਉਹ ਮੇਰੇ ਗੀਤ ਲਿਖਣ ਦਾ ਹੀ ਇਹ ਮਕਸਦ ਆ। ਜਦੋਂ ਅੱਖਾਂ ਵਿੱਚ ਅੱਥਰੂ ਦੇਖੇ ਚਮਕੀਲੇ ਨੇ ਹਰਜੀਤ ਗਿੱਲ ਦੀਆਂ 'ਚ, ਤੇ ਉਹਦੇ ਮੋਢੇ ਤੇ ਹੱਥ ਰੱਖ ਕੇ ਚਮਕੀਲਾ ਕਹਿੰਦਾ, "ਬਾਈ ਤੂੰ ਫਿਕਰ ਨਾ ਕਰ, ਆਪਣੇ ਭਰਾ ਦੇ ਹੁੰਦਿਆਂ ਹੋਇਆਂ, ਤੂੰ ਮੇਰਾ ਭਰਾ ਆ, ਗੀਤ ਕੱਢ, ਮੈਨੂੰ ਦੇ, ਮੈਂ ਇਹ ਗੀਤ ਨੂੰ ਗਾਊਂਗਾ। ਤੇ ਪਰ ਚਮਕੀਲਾ ਕਹਿੰਦਾ, ਇਹਦੀ ਕੰਪੋਜੀਸ਼ਨ ਕੁਛ ਢਿੱਲੀ ਜਿਹੀ ਆ, ਮੈਂ ਜਰਾ ਖਿੱਚ ਕੇ ਬਣਾਊਂਗਾ ਇਹਨੂੰ, ਵਧੀਆ ਜਿਹਾ ਖਿੱਚਵਾਂ ਗੀਤ ਬਣਾ ਕੇ ਤੇਰੇ ਨਾਲ ਵਾਅਦਾ ਕਰਦਾ ਹਰਜੀਤ ਗਿੱਲਾ, ਜਿਹੜੀ ਕੁੜੀ ਨੂੰ ਤੂੰ ਪਿਆਰ ਕਰਦਾ ਆ, ਉਹਦੀ ਤੱਕ ਇਹ ਤੇਰਾ ਗੀਤ ਪਹੁੰਚੂਗਾ ਤੇ ਹਰਜੀਤ ਗਿੱਲ ਦਾ ਨਾਂ ਉਹਦੇ ਤੱਕ ਪਹੁੰਚੂਗਾ। ਅਗਲੀ ਹੀ ਜਿਹੜੀ ਟੇਪ ਆਉਣੀ ਆ, ਰਿਕਾਰਡ ਆਣਾ ਆ ਤਵਾ, ਉਹਦੇ ਵਿੱਚ ਤੇਰਾ ਗੀਤ ਜ਼ਰੂਰ ਪਾਊਂਗਾ ਮੈਂ। ਫਿਰ ਚਮਕੀਲੇ ਨੇ ਉੱਥੋਂ ਗੀਤ ਲਿਆ, ਹਰਜੀਤ ਗਿੱਲ ਨੇ ਆਪਣੀ ਜੇਬ ਚੋਂ ਕੱਢ ਕੇ ਗੀਤ ਦਿੱਤਾ ਤੇ ਅਗਲੀ ਹੀ ਟੇਪ ਦੇ ਵਿੱਚ ਚਮਕੀਲੇ ਨੇ ਇਹ ਗੀਤ ਪਾਇਆ ਸੀਗਾ, ਕਰ ਯਾਦ ਕੁੜੇ, ਕਦੇ ਮੂੰਹ 'ਚ ਬੁਰਕੀਆਂ ਪਾਉਂਦੀ ਸੈਂ, ਕਰ ਯਾਦ ਕੁੜੇ, ਮੇਰੀ ਹਿੱਕ ਦਾ ਬਲ ਕਹਾਉਂਦੀ ਸੈਂ। ਸੁਪਰ ਡੁਪਰ ਹਿੱਟ ਗੀਤ ਹੋਇਆ, ਕਿਉਂਕਿ ਇਹਦੇ ਪਿੱਛੇ ਅਸਲੀਅਤ ਸੀਗੀ, ਹਰਜੀਤ ਗਿੱਲ ਦਾ ਦਰਦ ਛੁਪਿਆ ਹੋਇਆ ਸੀ। ਉਸ ਕੁੜੀ ਨਾਲ ਬੇਇੰਤਹਾ ਮੁਹੱਬਤ ਹਰਜੀਤ ਗਿੱਲ ਦੀ ਸੀ। ਤੇ ਹਰਜੀਤ ਗਿੱਲ ਨੇ ਇੱਕ ਗੱਲ ਹੋਰ ਕਹੀ ਸੀ, ਕਹਿੰਦਾ, "ਬਾਈ ਜੀ, ਮੈਂ ਵਾਅਦਾ ਕਰਕੇ ਆਇਆ ਸੀ ਕਿ ਮੈਂ ਜਿਉਂਦੇ ਜੀ ਹੁਣ ਕਦੇ ਪਿੰਡ ਵਾਪਸ ਨਹੀਂ ਜਾਵਾਂਗਾ। ਤੇ ਦੋਸਤੋ, ਹੋਈ ਵੀ ਉਸੇ ਤਰ੍ਹਾਂ, ਹਰਜੀਤ ਗਿੱਲ ਕਦੇ ਜਿਉਂਦੇ ਜੀ ਫਿਰ ਵਾਪਸ ਪਿੰਡ ਨਹੀਂ ਸੀ ਗਿਆ, ਚਮਕੀਲੇ ਦੇ ਨਾਲ ਹੀ ਆਪਣਾ ਜਿਹੜਾ ਜੀਵਨ ਸੀ ਤਿਆਗ ਗਿਆ ਸੀ, ਕਿਉਂਕਿ ਇਹ ਤਿੰਨੇ ਜਣੇ ਇਕੱਠੇ ਇਸ ਦੁਨੀਆ ਤੋਂ ਰੁਖਸਤ ਹੋਏ ਸੀਗੇ। ਇਸ ਕਰਕੇ ਹਰਜੀਤ ਗਿੱਲ ਦਾ ਇਹ ਗੀਤ ਇਸ ਤਰ੍ਹਾਂ ਅਮਰ ਸਿੰਘ ਚਮਕੀਲੇ ਦੀ ਆਵਾਜ਼ 'ਚ ਆਇਆ ਸੀਗਾ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।